पहले बहुत गर्मी था आदमी सब परेशान हो जाता था आप तो बारिश हुआ तीन रोज से बंदे सब बढ़िया रोप रहा है मन भी लगता है पानी भी खर रहे रहा कितने बंदे हो आप? हम लोग बारह बंदे कोई परेशानी नहीं कोई परेशानी नहीं तो तो पानी भी गया है। भर गया पहले गर्म भी था मोटर से पानी चलता था गर्मी बहुत लगता था धूप भी थी बहुत गर्मी भी लग रहा था बंदे सब परेशान हो रहा था दर-दर के छाई में जाता था अब तो मौसम बहुत ठंडा मौसम हो गया है लेवर तो मता कुछ उधर चले जाता है कुछ दर हट तीन से रगड़ खीर जाता है कारण क्या है इसको का मेन कारण यही है लेवर कोई दिल्ली पंजाब से रगड़ जाता है लेवर सम पर जाता है कितना किसके पास नमेदार के पास रहता है उतनी ही आता है ਆ ਆਪ ਖੁਸ਼ ਹੋ ਬਾਰਿਸ਼ ਪੜ ਕੇ ਬਾਰਿਸ਼ ਹੋ ਗਿਆ ਹਮ ਲੋਗ ਬਹੁਤ ਖੁਸ਼ ਹੈ ਸਾਰੇ ਬੰਦਾ ਕਹਤਾ ਦਿਲ ਲੱਗਤਾ ਹੈ ਮਨ ਲੱਗਤਾ ਹੈ ਸਾਰੇ ਬੰਦੇ ਨੂੰ ਕੰਮ ਪੇ ਛੇਤੀ ਹੁੰਦਾ ਹਾਂਜੀ ਛੇਤੀ ਤੇ ਕੰਮ ਹੁੰਦਾ ਹੈ ਕਿਤਨਾ ਦੇਖਦੇ ਹੋ ਜੋ ਬੀਤੀ ਰਾਤ ਬਾਰਿਸ਼ ਪਈਆ ਕਿੰਨਾ ਇਹ ਦੇ ਮਨ ਦਾ ਕਿਸਾਨਾਂ ਲਈ ਬਹੁਤ ਜਿਆਦਾ ਕਿਸਾਨਾਂ ਵਾਸਤੇ ਰਾਹਤ ਹੈ ਜੀ ਬਹੁਤ ਵੱਡੀ ਰਾਹਤ ਹੈ ਜੇ ਕਹਿ ਦੂੰ ਜਿਹੜੀ ਕਿ ਫਸਲ ਦਾ ਅੱਜ ਅਸੀਂ ਇਹਨੂੰ ਅੱਜ ਫਸਲ ਆਈ ਨੂੰ ਇੱਕ ਰੇਹ ਦਾ ਵੀ ਸਾਡਾ ਫਾਇਦਾ ਜਿਹੜੀ ਫਸਲ ਅੱਜ ਲੱਗੂ ਅੱਜ ਤੱਕ ਕਿਰ ਰੁਕਟੂ ਮੀ ਪੈ ਰਹੀ ਹੈ ਇਹ ਦੋ ਦੋ ਤਿੰਨ ਦਿਨਾਂ ਦਾ ਚੱਲਦਾ ਦੋ ਤਿੰਨ ਦਿਨ ਹੋ ਗਏ ਜਣੀ ਕਿ ਹੁਣ ਤਾਂ ਅੱਜ ਤਾਂ ਐ ਵੀ ਪੂਰਾ ਇਹ ਮਾਹੌਲ ਇਹ ਬਣ ਗਿਆ ਵੀ ਸਿਮਲੇ ਜਾਣ ਦੀ ਲੋੜ ਨਹੀਂ ਇੱਥੇ ਹੀ ਓਹ ਪਹਿਲਾਂ ਕੀ ਪਰੇਸ਼ਾਨੀਆਂ ਆ ਰਹੀ ਸੀ ਬਹੁਤ ਗਰਮੀ ਨੇ ਢੇਰੀਆਂ ਨੇ ਇਲੈਕਟਰਾ درخت ਤੋੜਤੇ ਦਰਖਤਾਂ ਨਾਲ ਬਿਜਲੀ ਦੇ ਬਾਲੇ ਤੋੜਤੇ ਸਾਰਾ ਕੁਝ ਲਾਈਟ ਤਾਂ ਆਈ ਨਹੀਂ ਦੋ ਦਿਨ ਦੀ ਇਹ ਤਾਂ ਮੇਨ ਵਾਲਾ ਸਾਰਾ ਸਿਸਟਮ ਹੈ ਸਾਰਾ ਕੁਝ ਮੇਨ ਵਾਲਾ ਹਾਂ ਇਹਨਾਂ ਲਈ ਮੇ ਮੋਟਰ ਦਾ ਜਿਹੜਾ ਹੈਗਾ ਤਾਂ ਪਾਣੀ ਦੇ ਊਟੇ ਵੀ ਬਿਜੜੇ ਬਹੁਤ ਬਹੁਤ ਰਾਹਤ ਆ ਜਿੰਨੇ ਜਿਹੜਾ ਅਸੀਂ ਥੱਲੋਂ ਪਾਣੀ ਕੱਢਣਾ ਸੀ ਬਹੁਤ ਕੁਦਰਤੀ ਪਾਣੀ ਨਾਲ ਅਸੀਂ ਅੱਜ ਫਸਲ ਲਾ ਲਿਆ ਕੁਦਰਤੀ ਫਸਲਾਂ ਨੂੰ ਪਾਣੀ ਲੱਗ ਰਿਹਾ ਹੈ ਜਿਹੜਾ ਸੱਜੇ ਥੱਲੋਂ ਕੱਢ ਰਹੇ ਹਾਂ ਪਾਣੀ ਸਾਰਾ ਬੰਦ ਆ ਅੱਜ ਕੋਈ ਪਾਣੀ ਦੀ ਮੋਟਰ ਚੱਲਦੀ ਕਿਸੇ ਦੀ ਮੋਟਰ ਨਹੀਂ ਲੱਗਦੀ ਇਹ ਮਹੀਨਾਂ ਦਾ ਪਾਣੀ ਵੀ ਵਰਦਾਨ ਸਾਡੇ ਨੂੰ ਬਹੁਤ ਜ਼ਿਆਦਾ ਸਾਨੂੰ ਇਸੇ ਕੱਲ ਤੇ ਗੈ ਵੀ ਇੱਕ ਤਰ੍ਹਾਂ ਦੀ ਖਾਦ ਦਾ ਕੰਮ ਚੱਲ ਰਿਹਾ ਹੈ ਵੀ ਖਾਦ ਪਾਉਣ ਦੀ ਵੀ ਸਾਨੂੰ ਲੋੜ ਨਹੀਂ ਹੈ ਜਿਹੜੀ ਕਿ ਅਸੀਂ ਨਾਲ ਹੁੰਦੇ ਖਾਦ ਪਾਉਣ ਦੀ ਪਾਉਣ ਦੀ ਲੋੜ ਲੇਬਰ ਦੀ ਕਿੰਨੀ ਕੁ ਮੁਸ਼ਕਿਲਾਂ ਨੇ ਲੇਬਰ ਦੀ ਬਹੁਤ ਕਿਉਂ ਲੇਬਰ ਦੀ ਮੁਸ਼ਕਿਲ ਤਾਂ ਇਹ ਹੈ ਨਾ ਇੱਕ ਤਾਂ ਮੀਂਹ ਪੈ ਗਿਆ ਬਹੁਤ ਜ਼ਿਆਦਾ ਮੀਂਹ ਨਾਲ ਸਾਰਿਆਂ ਦੀ ਸਾਰਿਆਂ ਦੀ ਇਕੱਠੀ ਜਿਹੀ ਹੋ ਗਈ ਇੱਕ ਪਹਿਲਾਂ 20 ਤਰੀਕ ਨੂੰ ਲੈਟ ਸੜਦੇ ਤੇ ਸਾਰੀ ਲੇਬਰ ਨੂੰ ਜਿਹੜੀ ਨੇ ਬਾਹਰੋਂ ਆਉਣਾ ਉਹ ਸਾਰੀ 20 ਤਰੀਕ ਦੇ ਹਿਸਾਬ ਨਾਲ ਹੋਣਾ ਐਕਤੀ ਕਰਤਾ ਪਹਿਲਾਂ ਵੀ ਦੱਸ ਨੂੰ ਕਰਤਾ ਇਸ ਕਰਕੇ ਹੀ ਥੋੜੀ ਲੇਬਰ ਦੀ ਪ੍ਰੋਬਲਮ 20 ਤਰੀਕ ਨੂੰ ਬਥੇਰੀ ਲੇਬਰ ਆਜੀ ਔਰ ਵਾਲੇ ਨੇ ਕਿਹਾ ਕਿ ਮੌਸਮ ਵਿਭਾਗ ਨੇ ਕਿਹਾ ਕਿ ਭਾਰੀ بارش ਹੋਊਗੀ ਤਾਂ ਹੋਰ ਵੀ ਫਾਇਦੇ ਮਿਲਣਗੇ। ਬਿਲਕੁਲ ਬੈਣੀ ਫਿੱਟ ਵੀ ਮਿਲ ਸਕਦਾ ਨੁਕਸਾਨ ਵੀ ਹੋ ਸਕਦਾ ਜਿਹੜੀ ਲੱਗੀਆਂ ਉਹ ਡੋਬ ਵੀ ਸਕਦਾ ਹੈ। ਨੁਕਸਾਨ ਕੀ ਹੋ ਸਕਦਾ? ਜਿਹੜੀ ਡੁੱਬ ਗਈ ਜਿਹਦੇ ਬਰੋਂ ਨਾਲ ਆਉਣੀ ਪਏ। ਜਿਹੜੀਆਂ ਲੱਗੀਆਂ ਉਹ ਡੁੱਬ ਵੀ ਸਕਦੀਆਂ ਨੇ ਕਿਉਂ ਜੇ ਜਿਆਦਾ بارش ਆ ਹੁਣ ਪਾਣੀ ਤਾਂ ਗਾਂਹ ਨਿਕਲ ਨਹੀਂ ਸਕਦਾ ਕਿਤੇ। ਇਹ ਇਹ ਗੱਲ ਵਾਤਾ। ਪਰ ਆਪੀ بارش ਹੋਈ ਹੈ ਕਿੰਨਾ ਕ ਫਾਇਦਾ ਲੱਗ ਰਿਹਾ ਹੈ? بارش ਤਾਂ ਜੀ ਮਤਲਬ ਆਓ ਫਾਇਦਾ ਹੋ ਰਿਹਾ। بارش ਦੇ ਨਾਲੇ ਜੀੜੇ ਲੱਗ ਰਹੇ ਨੇ। ਜਿੰਨੀ ਲੱਗ ਰਿਹਾ ਠੰਡ ਹੋ ਗਈ ਜੀ ਗਰਮੀ ਬਹੁਤ ਆ ਰਹੀ ਦੀ ਤੇ ਬਾਰਸ਼ ਦੇ ਨਾਲ ਫਾਇਦਾ ਕੀ મતਲਬ ਜਿਵੇਂ ਅਸੀਂ ਗੁਜਾਰਨੇ ਗਿਆ ਜੀ ਮਤਲਬ ਥੈਲੇ ਥੈਲੇ ਦਾ ਫਾਇਦਾ ਹੀ ਹੈ ਜੋ ਢਾਲ ਲੱਗ ਗਈ ਨਾਲ ਨਾਲ ਚੱਲਣਾ ਠੰਡ ਦੇ ਵਿੱਚ ਠੰਡ ਦੇ ਵਿੱਚ ਤਾਂ ਬਹੁਤ ਮੁਸ਼ਕਲ ਗਰਮੀ ਚ ਚੱਲਦਾ ਨਹੀਂ ਜੀ ਢਾਲ ਸੁੱਕ ਕੇ ਚੱਲਦਾ ਇਹਦੇ ਨਾਲ ਤਾਂ ਬਹੁਤ ਜਿਆਦਾ ਫਾਇਦਾ ਹੋਵੇ ਲੇਬਰ ਨੂੰ ਵੀ ਸਾਨੀ ਮਿਲੂ ਲੇਬਰ ਨੂੰ ਸਾਨੀ ਮਿਲੂ ਜੀ ਠੰਡ ਹੈ ਠੰਡ ਹੈ ਜੀ ਇੱਥੇ ਲੇਬਰ ਨੂੰ ਕੀ ਬੇਨਿਫਿਟ ਆ ਜਿੰਨੇ ਹੁਣ ਮੌਸਮ ਠੰਡਾ ਹੈ ਮਾਫ ਕਰ ਮੈਂ ਠੰਡਾ ਜੀ ਇਹਨਾਂ ਦੇ ਜਿਆਦਾ ਮਤਲਬ ਕੰਮ ਹੋਈ ਜਾਂਦਾ ਜੀ ਲੇਵਰ ਦਾ ਮਤਲਬ ਜਿਆਦਾ ਹੀ ਜੀੜੀ ਲਾਉਂਦੇ ਨੇ ਜੇ ਗਰਮੀ ਸੀ ਕੀ ਫਿਰ ਗਰਮੀ ਇਹ ਘਟ ਚ ਨਿਆ ਦੇ ਭਾਜ ਦੇਦੇ ਸ਼ਾਮੇ ਭਾਜ ਦੇਦੇ ਜੀ ਗਰਮੀ ਪਾਣੀ ਨੂੰ ਭਾਜ ਦੇਦੇ ਜੀ ਹੁਣ ਕੋਈ ਪਾਣੀ ਨਹੀਂ ਚੱਲੀ ਜਾਂਦੀ ਹੈ ਲੇਵਰ ਠੰਡਾ ਹੈ ਹੋਰ ਕੀ ਵਰਦਾਨ ਸਾਬਤ ਹੈ ਜਿਹੜਾ ਮੀਂਹ ਆ ਮੀਂਹ ਤਾਂ ਜੀ ਆਈ ਹੈ ਇਹਦੇ ਮਤਲਬ ਫਾਇਦੇਮੰਦ ਹੈ ਜਮੀਂਦਾਰ ਪਾਣੀ ਮਤਲਬ ਜੀ ਮੈਂ ਪਾਣੀ ਦਾ ਬਹੁਤ ਫਾਇਦਾ ਹੋਗਾ ਜੀ ਪਾਣੀ ਦੀ ਬੱਚਤ ਹੋਊਗੀ ਬੱਚਤ ਤਾਂ ਹੋਊਗੀ ਜੀ ਕੋਈ ਟੂ ਵੈਲ ਨਹੀਂ ਚੱਲਦਾ ਇਸ ਟਾਈਮ ਲੇਬਰ ਦੀ ਵੀ ਕਮੀ ਕਿੱਤੋਂ ਲੇਬਰ ਦੀ ਕਮੀ ਆ ਜੀ ਲੇਬਰ ਆਏ ਜੀ ਪਹਿਲਾਂ ਦਾ ਪਿੱਛੋਂ ਲਾਉਂਦੇ ਤੇ ਬਾਅਦ ਚ ਹੁਣ ਪਹਿਲਾਂ ਲੱਗੇ ਹੀ ਤਾਂ ਕਮੀ ਆਈ ਹੈ ਉਹ ਲੇਬਰ ਉਸ ਦੇ ਹਿਸਾਬ ਤੇ ਆਉਂਦੀ ਹੈ ਜਿਵੇਂ ਪਿਛਲੇ ਸਾਲ ਲੱਗੀ ਜੀ ਪਿੱਛੇ ਪਿਛਲੇ ਸਾਲ ਨਾਲ ਲੇਬਰ ਘਟੀ ਆ ਘਟੀ ਆ ਜੀ ਅੱਛਾ ਉਹਦਾ ਮੁੱਖ ਕਾਰਨ ਕੀ ਆ ਮੁੱਖ ਕਾਰਨ ਇਹ ਨਿੱਕੇ ਤਾਂ ਇਹਨਾਂ ਨੇ ਡੇਢ ਪਹਿਲਾਂ ਦਿੱਤੀ ਤੇ ਉਹ ਬੈਠੇ ਨੇ ਉਸੇ ਤਰੀਕ ਤੇ ਹੀ ਵੀ ਉਸ ਤਰੀਕ ਨੂੰ ਜਾਵਾਂਗੇ ਜਿਵੇਂ ਕੰਮ ਲੱਗਾਂਗੇ